ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਤਿਆਰੀਆਂ ਸ਼ੁਰੂ ਹਨ ਤੇ ਦੇਖੋ, ਲੜੀਆਂ ਲੱਗ ਚੁੱਕੀਆਂ ਹਨ ਤੇ ਇੱਧਰ ਸਮਾਨ ਵੀ ਆ ਚੁੱਕਿਆ ਹੈ। ਤੇ ਅੱਜ ਤੋਂ ਹੀ ਤਿਆਰੀਆਂ ਸ਼ੁਰੂ, ਕੱਲ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ ਪਰਸੋਂ ਨੂੰ ਨਗਰ ਕੀਰਤਨ ਨਿਕਲੂਗਾ ਤੇ ਬਹੁਤ ਰੌਣਕਾਂ ਗੁਰੂ ਘਰ ਲੱਗਣ ਜਾ ਰਹੀਆਂ ਹਨ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਧੂਮ-ਧਾਮ ਨਾਲ ਪਿੰਡ ਕੋਹਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਮਨਾਇਆ ਜਾਂਦਾ ਹੈ। ਤੇ ਦੇਖੋ, ਗੁਰੂ ਘਰ ਦੀ ਸੇਵਾ, ਲੰਗਰ ਦੀ ਸੇਵਾ ਸ਼ੁਰੂ ਹੋ ਗਈ ਆ ਤੇ ਸਮਾਨ ਆ ਚੁੱਕਿਆ ਵਾ ਤੇ ਬਹੁਤ ਵਧੀਆ ਲੱਗ ਰਿਹਾ ਵਾ। ਤੇ ਉਧਰੋਂ ਮੌਸਮ ਵੀ ਖਰਾਬ ਆ ਤੇ ਪ੍ਰਮਾਤਮਾ ਮੌਸਮ ਵਧੀਆ ਹੀ ਰੱਖੇ ਤਾਂ ਕਿ ਪ੍ਰੋਗਰਾਮ ਉਦੋਂ ਵੀ ਵਧੀਆ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।